ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕੋਈ ਸਮਾਂ ਸੀ ਬਜ਼ੁਰਗਾਂ ਦੇ ਸਮੇਂ ਵੀ ਕਾਲ ਪੈ ਜਾਂਦੇ ਸਨ, ਬਾਰਿਸ਼ਾਂ ਨਹੀਂ ਹੁੰਦੀ ਸਨ ਤੇ ਲੋਕ ਭੁੱਖੇ ਮਰਦੇ ਸਨ। ਬੜਾ ਭਿਆਨਕ ਸਮਾਂ ਹੁੰਦਾ ਸੀ। ਉਹਦੀਆਂ ਸ਼ਾਇਦ ਪੁਰਾਣੇ ਬਜ਼ੁਰਗਾਂ ਤੋਂ ਆਪ ਜੀ ਨੇ ਗੱਲਾਂ ਸੁਣੀਆਂ ਹੋਣ ਜਾਂ ਨਾ ਸੁਣੀਆਂ ਹੋਣ, ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ। ਪਰ ਫਿਰ ਸਮੇਂ ਦੇ ਨਾਲ ਖੂਹ ਪੱਟੇ ਗਏ ਤਾਂ ਲੋਕਾਂ ਨੇ ਬੜਾ ਵਧੀਆ ਮਹਿਸੂਸ ਕੀਤਾ ਵੀ ਹੁਣ ਪਾਣੀ ਆਪਾਂ ਫਸਲਾਂ ਨੂੰ ਲਾ ਸਕਦੇ ਹਾਂ। ਜਦੋਂ ਖੂਹ ਪੱਟੇ ਗਏ ਤਾਂ ਉਹਨਾਂ ਵਿੱਚ ਚੜਸ ਦੀ ਵਰਤੋਂ ਕੀਤੀ ਜਾਂਦੀ ਸਨ। ਜਿਹੜੀ ਚੜਸ ਦੀ ਵਰਤੋਂ ਕੀਤੀ ਜਾਂਦੀ ਸੀ, ਕੋਈ ਇੱਕ ਆਦਮੀ ਪਾਣੀ, ਉਹ ਜੋ ਬਣਿਆ ਹੁੰਦਾ ਸੀਗਾ ਸਿਸਟਮ ਪਾਣੀ ਕੱਢਣ ਦਾ, ਉਹ ਕੋਈ ਬਹੁਤਾ ਸੌਖਾ ਨਹੀਂ ਸੀ ਆ ਜਾਂਦਾ, ਉਹਦੇ ਲਈ ਬਹੁਤ ਬੰਦਿਆਂ ਦੀ ਜ਼ਰੂਰਤ ਪੈਂਦੀ ਸੀ। ਸਾਡੇ ਮੇਰੇ ਪਿਤਾ ਜੀ ਦੱਸਦੇ ਹੁੰਦੇ ਸਨ, ਕਹਿੰਦੇ ਜਦ ਮੇਰੀ ਉਮਰ ਜਾਣੀ ਪੰਦਰਾਂ ਕੁ ਸਾਲ ਹੋਈ ਤਾਂ ਮੈਂ ਇਕੱਲਾ ਚੜਸ ਫੜ ਲੈਂਦਾ ਸੀ। ਉਸ ਟਾਈਮ ਜਾਣੀ ਚੜਸ ਫੜਨ ਦਾ ਕੰਮ ਦੋ ਬੰਦਿਆਂ ਦਾ ਹੁੰਦਾ ਸੀ। ਸੋ ਆਪਾਂ ਉਹ ਪਾਣੀ ਦੀ ਸਾਰੀ ਗੱਲਬਾਤ ਕਰਾਂਗੇ। ਜਦੋਂ ਉਸ ਟਾਈਮ ਬੰਦਿਆਂ ਦੀ ਗਿਣਤੀ ਦਾ ਹਿਸਾਬ ਲਗਾਓ ਵੀ ਕਿੰਨੇ ਬੰਦਿਆਂ ਦੀ ਜ਼ਰੂਰਤ ਪੈਂਦੀ ਸੀ ਤੇ ਕਿੰਨਾ ਔਖਾ ਪਾਣੀ ਬਜ਼ੁਰਗਾਂ ਨੇ ਕੱਢਿਆ। ਉਹ ਲੋਕ ਉਸ ਸਮੇਂ ਦੀ ਜੋ ਗੱਲਬਾਤ ਉਹ ਅੱਜ ਆਪਾਂ ਸਾਂਝੀ ਕਰਦੇ ਹਾਂ ਵੀ ਚੜਸ ਜਿਹੜਾ ਆਉਂਦਾ ਸੀ ਹੇਠੋਂ ਮਿੱਟੀ, ਮਤਲਬ ਖੂਹ ਦੇ ਵਿੱਚੋਂ ਉੱਪਰ ਨੂੰ, ਤਾਂ ਉਹਨੂੰ ਦੋ ਬੰਦੇ ਸਾਂਭਦੇ ਸੀ ਤੇ ਤੀਜਾ ਬੰਦਾ ਜੋ ਬੌਲਦ ਹੱਕਦਾ ਹੁੰਦਾ ਸੀ, ਕਿਉਂਕਿ ਚੜਸ ਬੌਲਦਾਂ ਨਾਲ ਖਿੱਚਿਆ ਜਾਂਦਾ ਸੀ। ਤੇ ਤਿੰਨ ਬੰਦੇ ਇਹ ਹੋ ਗਏ। ਖਾਲ ਹੁੰਦੇ ਸੀਗੇ ਬੜੇ ਛੋਟੇ ਹੁੰਦੇ, ਛੋਟੇ ਕਿਆਰੇ ਬੜੇ ਸਾਫ਼ ਸੁਥਰੇ ਖਾਲ ਪਾ ਕੇ ਰੱਖਦੇ ਸੀਗੇ ਵੀ ਕਹਿੰਦੇ ਵੀ ਇੱਕ ਵੀ ਤਿੜ ਖੱਬਲ ਦੀ ਵਿੱਚ ਰਹਿ ਜਾਂਦੀ ਸੀ ਤਾਂ ਉਹਨਾਂ ਦਾ ਮੰਨਣਾ ਤੇ ਵੀ ਚਾਰ ਪਾਹਰ ਦੇ ਵਿੱਚ ਸਵਾ ਮਣ ਪਾਣੀ ਇੱਕ ਖੱਬਲ ਦੀ ਤਿੜ ਪੀ ਪੀ ਜਾਂਦੀ ਆ। ਸੋ ਉਹ ਖੱਬਲ ਬਿੰਦੀ ਰਹਿਣ ਦਿੰਦੇ। ਤੇ ਆਪਾਂ ਤਿੰਨ ਬੰਦਿਆਂ ਦੀ ਗਿਣਤੀ ਕਰ ਚੁੱਕੇ ਹਾਂ, ਦੋ ਚੜਸ ਫੜਨੇ ਵਾਲੇ ਸਾਂਭਣੇ ਵਾਲੇ, ਇੱਕ ਬੌਲਦ ਹੱਕਣੇ ਵਾਲਾ। ਫਿਰ ਉਹਨਾਂ ਸਮਿਆਂ ਵਿੱਚ ਜਦੋਂ ਕਣਕਾਂ ਪੱਕ ਜਾਂਦੀਆਂ ਸਨ ਤਾਂ ਉਹ ਕਣਕ ਟੁੱਟਣ ਤੋਂ ਬੜਾ ਡਰਦੇ ਸਨ ਬਜ਼ੁਰਗ ਵੀ ਸਾਡੀ ਕਣਕ ਨਾ ਟੁੱਟ ਜਾਵੇ, ਕਿਉਂਕਿ ਉਹਨਾਂ ਲਈ ਇਹ ਫਸਲਾਂ ਕੀਮਤੀ ਹੁੰਦੀਆਂ ਸਨ। ਅਨਾਜ ਅੱਜ ਵਾਂਗ ਜ਼ਿਆਦਾ ਚ ਉਤਪਾਦਨ ਨਹੀਂ ਮਿਲਦਾ ਸੀ, ਪਰ ਸੰਘਰਸ਼ ਬੜਾ ਤਕੜਾ ਸੀ। ਤਿੰਨ ਬੰਦੇ ਇਹ ਹੋ ਗਏ ਤੇ ਚੌਥਾ ਬੰਦਾ ਜਿਹਨੂੰ ਨਾਕੀ ਕਹਿੰਦੇ ਸਨ। ਨਾਕੀ ਦਾ ਮਤਲਬ ਨੱਕੇ ਜੋ ਮੋੜਦਾ ਸੀ, ਤੇ ਉਹਨੇ ਨੱਕੇ ਮਤਲਬ ਨੱਕਿਆਂ ਦਾ ਕੰਮ ਕਰਨਾ। ਇੱਕ ਪੰਜਵਾਂ ਬੰਦਾ ਵੀ ਹੁੰਦਾ ਸੀ ਜਿਹੜਾ, ਕਿਉਂਕਿ ਕਿਆਰੇ ਬੜੇ ਛੋਟੇ ਹੁੰਦੇ ਸੀਗੇ, ਉਹਨੇ ਕਿਆਰਾ ਰਹਿੰਦੇ ਨਾ ਦੱਸਣਾ ਹੁੰਦਾ ਸੀ ਵੀ ਇੰਨਾ ਕੁ ਕਿਆਰਾ ਰਹਿ ਗਿਆ, ਹੁਣ ਮੁੰਦਲਾ ਵੀ ਆ ਖਾਲ ਦੇ ਪਾਣੀ ਨਾਲ ਜੋ ਕਿਆਰੇ ਦੇ ਪਾਣੀ ਨਾਲ ਬਾਕੀ ਇਹ ਕਿਆਰਾ ਸਿਰੇ ਤੱਕ ਭਰ ਜੂ। ਸੋ ਛੋਟੇ ਛੋਟੇ ਕਿਆਰੇ ਵੀ ਕਣਕ ਸਿਰੇ 'ਤੇ ਬੰਦਾ ਤਾਂ ਖੜਦਾ ਸੀ ਵੀ ਬੰਦਾ ਨੱਕਾ ਦੇਖਣ ਆਊ, ਕਿਆਰਾ ਦੇਖਣ ਆਊ, ਭਰ ਗਿਆ ਕਿ ਨਹੀਂ ਭਰ ਗਿਆ, ਕਣਕ ਨਾ ਟੁੱਟ ਜਾਵੇ, ਵੀ ਮਤਲਬ ਪੱਕੀ ਫਸਲ 'ਤੇ ਇੰਨੇ ਬੰਦਿਆਂ ਦੀ ਜ਼ਰੂਰਤ ਪੈ ਜਾਂਦੀ ਸੀ। ਸੋ ਉਸ ਤੋਂ ਬਾਅਦ ਟਿੰਡਾਂ ਆਈਆਂ, ਫਿਰ ਬੰਦਿਆਂ ਦੀ ਜ਼ਰੂਰਤ ਘੱਟ ਗਈ ਕਿਉਂਕਿ ਬੰਦਾ ਬੌਲਦ ਹੱਕਦਾ ਸੀ ਤੇ ਪਾਣੀ ਵੀ ਵੱਧ ਗਿਆ।
ਅਤੇ ਬੰਦਿਆਂ ਦੀ ਗਿਣਤੀ ਘੱਟ ਗਈ, ਜਿਹੜੇ ਮਤਲਬ ਪੰਜ ਪੰਜ ਬੰਦੇ ਲੱਗਦੇ ਸੀ, ਲੱਗ ਜਾਂਦੇ ਸੀਗੇ ਕਿਸੇ ਸਮੇਂ ਜ਼ਰੂਰਤ ਪੈਂਦੀ ਜਦੋਂ ਫਸਲ ਪੱਕਦੀ ਸੀ। ਸੋ ਉਸ ਤੋਂ ਬਾਅਦ ਹੋਰ ਤਰੱਕੀ ਹੋਈ, ਬਾਕੀ ਸਾਰਾ ਜਿਵੇਂ ਆਪਣੇ ਦੂਜੇ ਆਏ ਬੋਰ, ਫਿਰ ਉਹਨਾਂ ਤੋਂ ਬਾਅਦ ਮੋਟਰਾਂ ਆਈਆਂ, ਹੁਣ ਆਪਾਂ ਸਮਰਸੀਬਲ 'ਤੇ ਪਹੁੰਚ ਚੁੱਕੇ ਹਾਂ। ਪਰ ਹੁਣ ਜੇ ਦੇਖਦੇ ਹਾਂ, ਸਾਡੇ ਪਿਤਾ ਜੀ ਨੇ ਤਾਂ ਤਕਰੀਬਨ ਚੜ੍ਹ ਤੋਂ ਲੈ ਕੇ ਸਮਰਸੀਬਲ ਤੱਕ ਨੱਕੇ ਛੱਡਣ ਦਾ, ਭਾਵੇਂ ਸਾਡੇ ਮੋਟਰ ਛੋਟੀ ਉਹ ਸੀ, ਉਹਦੇ ਵੀ ਨੱਕੇ ਛੱਡ ਕੇ ਦੇਖੇ, ਜਾਣੀ ਉਹਨਾਂ ਸਾਰੇ ਉਤਰਾਅ ਚੜ੍ਹਾਅ ਦੇਖ ਲਏ, ਪਰ ਮੈਨੂੰ ਨਹੀਂ ਲੱਗਦਾ ਅਸੀਂ ਸਮਰਸੀਬਲ ਤੋਂ ਗਾਹਾਂ ਵਾਲੀ ਸਥਿਤੀ ਕੋਈ ਦੇਖ ਸਕਾਂਗੇ, ਕਿਉਂਕਿ ਜਿਹੜਾ ਪਾਣੀ ਦੀ ਵਰਤੋਂ ਹੈ ਖੇਤੀ ਲਈ ਬਹੁਤ ਜ਼ਰੂਰੀ ਆ। ਪਰ ਹੁਣ ਉਰੇ ਇਕੱਲਾ ਕਿਸਾਨ ਹੀ ਨਹੀਂ, ਬਾਕੀ ਵੀ ਸਾਰੇ ਲੋਕ ਪਾਣੀ ਨੂੰ ਕੋਈ ਜ਼ਿਆਦਾ ਇਸ ਤਰ੍ਹਾਂ ਨਹੀਂ ਹੈਗਾ ਵੀ ਪਾਣੀ ਦੀ ਬੱਚਤ ਕੀਤੀ ਜਾਂਦੀ ਹੈ, ਕਿਉਂਕਿ ਤੁਸੀਂ ਸ਼ਹਿਰਾਂ 'ਚ ਦੇਖੋ ਮਸ਼ੀਨਰੀ ਧੋਤੀ ਜਾ ਰਹੀ ਹੈ, ਗੱਡੀਆਂ ਧੋਤੀਆਂ ਜਾਂਦੀਆਂ ਨੇ, ਵਿਹੜਿਆਂ ਨੂੰ ਧੋਤਾ ਜਾਂਦਾ। ਅਤੇ ਇੱਕ ਸ਼ਹਿਰ ਰੂਪੀ ਸ਼ਹਿਰ ਦੇ ਵਿੱਚ ਇੱਕ ਨਹਿਰ ਰੂਪੀ ਪਾਣੀ ਯਾਨੀ ਸੀਵਰੇਜ ਦੇ ਹਿਸਾਬ ਦੇ ਵਿੱਚ ਉਹਨਾਂ ਦੇ ਨਿਕਲ ਰਿਹਾ, ਜਾਣੀ ਇੱਕ ਨਹਿਰ ਇੱਕ ਸ਼ਹਿਰ 'ਚੋਂ ਪਾਣੀ ਦੀ ਜਿਹੜੀ ਧਰਤੀ 'ਚੋਂ ਕੱਢੀ ਜਾਈ ਆ ਉਹ ਨਿਕਲ ਰਹੀ ਆ। ਅਤੇ ਕਿਸਾਨ ਵੀ ਪਾਣੀ ਦੀ ਵਰਤੋਂ ਰੱਜ ਕੇ ਹੀ ਕਰਦੇ ਨੇ, ਕੋਈ ਕਮੀ ਨਹੀਂ ਰਹਿਣ ਦਿੰਦੇ। ਸੋ ਜਦੋਂ ਕਿਸੇ ਚੀਜ਼ ਦੀ ਲੋੜ ਤੋਂ ਵੱਧ ਵਰਤੋਂ ਕੀਤੀ ਜਾਂਦੀ ਆ ਤਾਂ ਉਹ ਇੱਕ ਨਾ ਇੱਕ ਦਿਨ ਆਪਣੇ ਲਈ ਨੁਕਸਾਨਦੇਹ ਹੋ ਜਾਂਦੀ ਆ। ਆਪਾਂ ਕਿਉਂਕਿ ਜੇ ਕੋਈ ਇੰਡਸਟਰੀ ਆ ਜਾਂ ਕੋਈ ਬਿਜ਼ਨਸ ਆ ਜਾਂ ਮਕਾਨ ਆ, ਉਹ ਬੰਦਾ ਜਗ੍ਹਾ ਬਦਲ ਕੇ ਹੋਰ ਥਾਂ ਪਾ ਸਕਦਾ, ਪਰ ਜਿਹੜੀ ਖੇਤੀ ਆ, ਆਪਣੀ ਜ਼ਮੀਨ, ਆਪਣੀ ਧਰਤੀ ਆ, ਇਹਨੂੰ ਆਪਾਂ ਬਦਲ ਕੇ ਕਿਤੇ ਨਹੀਂ ਲਿਜਾ ਸਕਦੇ। ਸੋ ਆਪਾਂ ਨੂੰ ਉਸ ਖੇਤੀ ਵੱਲ ਜ਼ਰੂਰ ਸੋਚਣਾ ਚਾਹੀਦਾ। ਸਾਡੇ ਬਜ਼ੁਰਗਾਂ ਨੇ ਇੰਨਾ ਸੰਘਰਸ਼ ਕਰਕੇ ਪਾਣੀ ਦੀ ਬੱਚਤ ਕੀਤੀ ਅਤੇ ਦੇਸੀ ਖੇਤੀ ਨੂੰ ਬਚਾਇਆ, ਕਿਉਂਕਿ ਅੱਜ ਅਸੀਂ ਗੱਲ ਕਰਦੇ ਹਾਂ ਵੀ ਅਸੀਂ ਕਿਸੇ ਦੇ ਗੁਲਾਮ ਨਹੀਂ, ਕਾਰਪੋਰੇਟ ਘਰਾਣਿਆਂ ਦੀ ਗੱਲ ਵੀ ਕੀਤੀ ਲੋਕਾਂ ਨੇ, ਕਿਸਾਨਾਂ ਨੇ ਵੀ ਅਸੀਂ ਉਹਨਾਂ ਦੇ ਗੁਲਾਮ ਨਹੀਂ ਹੈਗੇ, ਬਾਈਕਾਟ ਕਰਨਾ। ਪਰ ਅਸਲ ਦੇ ਵਿੱਚ ਅਸੀਂ ਕਾਰਪੋਰੇਟ ਦੇ ਵੀ ਗੁਲਾਮ ਹਾਂ, ਕਿਉਂਕਿ ਨਾ ਤਾਂ ਸਾਡੇ ਕੋਲ ਆਪਣਾ ਬੀਜ ਆ, ਨਾ ਕੋਈ ਹੋਰ ਸਿਸਟਮ ਜਿਹੜਾ ਸਾਡਾ ਆਪਣਾ ਹੋਵੇ। ਦਵਾਈਆਂ ਕਾਰਪੋਰੇਟ ਦੀਆਂ ਅਤੇ ਉਹਨਾਂ ਵੱਡਿਆਂ ਘਰਾਣਿਆਂ ਦੀਆਂ ਚੀਜ਼ਾਂ ਵਰਤ ਰਹੇ ਹਾਂ। ਕਿਸਾਨ ਕਿਸੇ ਸਮੇਂ ਲੋਕਾਂ ਲਈ ਅੰਨਦਾਤਾ ਹੁੰਦਾ ਸੀ। ਅੰਨਦਾਤਾ ਇਸ ਲਈ ਹੁੰਦਾ ਸੀ ਵੀ ਉਹਦੇ ਨਾਲ ਸਾਰਾ ਪਿੰਡ ਦੇ ਮਿਸਤਰੀ ਤੋਂ ਲੈ ਕੇ ਜੁੜੇ ਹੋਏ ਹੁੰਦੇ ਸਨ, ਪੰਛੀ ਜੀਵ ਜਗਤ ਵੀ ਉਹਦੇ ਖੇਤਾਂ 'ਚ ਚੌਵੀ ਘੰਟੇ ਖਾਂਦਾ ਰਹਿੰਦਾ ਸੀ। ਸੋ ਅੱਜ ਕਿਸਾਨ ਦੇ ਖੇਤਾਂ ਵਿੱਚ ਉਸ ਤਰ੍ਹਾਂ ਦੀ ਖੇਤੀ ਆ ਗਈ ਵੀ ਛੇ ਮਹੀਨੇ ਦੇ ਬਾਅਦ ਹੀ ਅਨਾਜ ਉੱਥੇ ਮਿਲਦਾ ਪੰਛੀਆਂ ਨੂੰ ਅਤੇ ਕਣਕ, ਝੋਨਾ। ਪਰ Kudrati kheti ਵਿੱਚ ਪੰਛੀ ਤੁਹਾਡੇ ਖੇਤਾਂ 'ਚ ਰੋਜ਼ ਕੰਮ ਕਰਨਗੇ, ਰੋਜ਼ ਆਉਣਗੇ, ਹਰ ਸਮੇਂ ਆਉਣਗੇ, ਕਿਉਂਕਿ ਉਹਨਾਂ ਨੂੰ ਉਰੇ ਕੀੜੇ ਮਿਲਣਗੇ। ਅਤੇ ਇੱਕ ਤਾਂ ਆਪਣੀ ਫਸਲਾਂ ਤੋਂ ਕੀਟ ਕੰਟਰੋਲ ਚੌਵੀ ਘੰਟੇ ਹੁੰਦਾ ਰਹਿੰਦਾ। ਜਿਵੇਂ ਹੁਣ ਤੁਸੀਂ ਖੇਤਾਂ ਦੀ ਵਹਾਈ ਕਰਦੇ ਆ ਤਾਂ ਕਈ ਵਾਰੀ ਦੇਖੋ ਵੀ ਉਹ ਟਰੈਕਟਰ ਦੇ ਮਗਰ ਬਹੁਤ ਸਾਰੇ ਪੰਛੀ, ਬੰਗਲੇ, ਜੀਵ ਜਗਤ ਭੱਜਦਾ। ਪਰ Kudrati kheti ਵਿੱਚ ਆਪਾਂ ਮਸ਼ੀਨਰੀ ਵਰਤੋਂ ਨਹੀਂ ਕਰਦੇ, ਇਸ ਲਈ ਸਾਰਾ ਸਮਾਂ ਉਰੇ ਜਿੱਥੇ ਵੀ ਕੀੜੇ ਮਿਲਦੇ ਨੇ ਕੋਈ ਰੁੱਖ ਨੇ।
ਅਤੇ ਉਹ ਕੀਟ ਕੰਟਰੋਲ ਵੀ ਹੁੰਦਾ। ਜਿਹੜੀ ਇਹ ਕੁਦਰਤੀ ਖੇਤੀ ਆ, ਇਹ ਕੁਦਰਤ ਦੇ ਹਿਸਾਬ ਨਾਲ ਹੋ ਰਹੀ ਆ ਅਤੇ ਕੁਦਰਤ ਨਾਲ ਛੇੜਛਾੜ ਘੱਟ ਤੋਂ ਘੱਟ ਕੀਤੀ ਜਾਂਦੀ ਆ ਅਤੇ ਕੁਦਰਤ ਕਦੇ ਕਿਸੇ ਦਾ ਹੱਕ ਨਹੀਂ ਰੱਖਦੀ ਹੁੰਦੀ, ਉਹ ਦੇ ਦਿੰਦੀ ਆ। ਸਭ ਤੋਂ ਪਹਿਲਾਂ ਵੀ ਉਰੇ ਜਿਹੜਾ ਰੁੱਖਾਂ ਦਾ ਸਿਸਟਮ ਹੁੰਦਾ ਕੁਦਰਤੀ ਖੇਤੀ 'ਚ, ਜੋ ਸਮੇਂ ਦੀ ਜ਼ਰੂਰਤ ਹੈ, ਅਤੇ ਰੁੱਖ ਸਭ ਦੇ ਲਈ ਜੋ ਸ਼ੁੱਧ ਹਵਾ ਦੀ ਜ਼ਰੂਰਤ ਆ, ਆਕਸੀਜਨ ਹੈ, ਹਰ ਸਾਹ ਦੇ ਨਾਲ ਸਾਨੂੰ ਜ਼ਰੂਰਤ ਪੈਂਦੀ ਆ, ਉਹ ਮਿਲਦੀ ਆ। ਸੋ ਆਕਸੀਜਨ ਮਿਲ ਜਾਂਦੀ ਆ। ਜਦੋਂ ਰੁੱਖ ਨੇ ਜੜ੍ਹਾਂ ਧਰਤੀ ਦੀ ਡੂੰਘਾਈ ਤੱਕ ਜਾਂਦੀਆਂ ਨੇ ਤਾਂ ਉਹ ਹੇਠੋਂ ਖੁਰਾਕੀ ਤੱਤ ਖਿੱਚ ਕੇ ਉੱਪਰ ਪੱਤਿਆਂ ਦੇ ਵਿੱਚ ਲਿਆਉਂਦੀਆਂ ਨੇ ਅਤੇ ਪੱਤੇ ਧਰਤੀ 'ਚ ਡਿੱਗਦੇ ਨੇ, ਗਲਦੇ ਨੇ ਅਤੇ ਇਸ ਤਰ੍ਹਾਂ ਸਾਡੀ ਮਿੱਟੀ ਹੋਰ ਮਜ਼ਬੂਤ ਹੋ ਜਾਂਦੀ ਆ, ਕਿਉਂਕਿ ਜਿਹੜੇ ਖੁਰਾਕੀ ਤੱਤ ਨੇ ਉਹ ਆਮ ਫਸਲਾਂ ਨਹੀਂ ਉੱਪਰ ਤੱਕ ਲਿਆ ਜਾ ਲਿਆ ਸਕਦੀਆਂ। ਅਤੇ ਜਿਹੜੀਆਂ ਫਸਲਾਂ ਨੇ, ਇਸ ਸਮੇਂ ਇਸ ਤਰ੍ਹਾਂ ਦਾ ਸਿਸਟਮ ਚੱਲ ਪਿਆ ਵੀ ਸਾਡੇ ਖੇਤਾਂ 'ਚੋਂ ਨਿਕਲ ਨਿਕਲੇ ਬਾਹਰ ਜਾ ਰਿਹਾ। ਜਿਵੇਂ ਇੱਕ ਬੈਂਕ 'ਚੋਂ ਆਪਾਂ ਕਢਾਈ ਜਾਵਾਂਗੇ, ਪਾਵਾਂਗੇ ਨਹੀਂ, ਤਾਂ ਉਹ ਖਾਤਾ ਖਾਲੀ ਹੋ ਜੂ। ਸੋ ਸਾਡੀਆਂ ਜ਼ਮੀਨਾਂ ਦਾ ਸਿਸਟਮ ਇਸ ਤਰ੍ਹਾਂ ਹੋ ਗਿਆ ਵੀ ਅਸੀਂ ਇਹ ਸਮਝਣ ਲੱਗ ਗਏ, ਜਿਵੇਂ ਇੱਕ ਆਮ ਆਦਮੀ ਆ, ਵੀ ਜਿਹੜਾ ਕੁਛ ਮਰਜ਼ੀ ਖਾਈ ਪੀ ਜਾਈਏ, ਵੀ ਸਾਨੂੰ ਬਚਾਉਣ ਖਾਤਰ ਡਾਕਟਰ ਹੈਗੇ ਨੇ। ਇਸੇ ਤਰ੍ਹਾਂ ਸਾਡੇ ਖੇਤਾਂ ਨੂੰ ਲੱਗਦਾ ਵੀ ਜਿੰਨਾ ਮਰਜ਼ੀ ਕੱਢੀ ਜਾਓ, ਇਹਨਾਂ ਖਾਤਰ ਦਵਾਈਆਂ, ਖਾਦਾਂ, ਕੈਮੀਕਲ ਜਾਂ ਹੋਰ ਬਹੁਤ ਕੁਝ ਆ ਵੀ ਦੱਬੀ ਚੱਲੋ। ਸੋ ਹਰੇਕ ਚੀਜ਼ ਦੀ ਸੀਮਾ ਹੁੰਦੀ ਆ, ਉਹਦਾ ਇੱਕ ਹੁੰਦਾ ਵੀ ਇਹਦੀ ਅੰਤ ਕਿੱਥੇ ਆਉਣਾ। ਸੋ ਆਪਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਵੀ ਅਸੀਂ ਬਿਮਾਰ ਹੋ ਰਹੇ ਹਾਂ, ਸਾਡੇ ਸਰੀਰ ਕਮਜ਼ੋਰ ਹੋ ਰਹੇ ਨੇ, ਹਰੇਕ ਘਰੇ ਮਰੀਜ਼ ਹੈ। ਜੇ ਅਸੀਂ ਇਸੇ ਤਰ੍ਹਾਂ ਕੁਦਰਤ ਨਾਲ ਖਿਲਵਾੜ ਕਰਦੇ ਰਹੇ, ਉਦੋਂ ਨਾ ਸਮਝਿਆ, ਸਾਡੇ ਬਜ਼ੁਰਗਾਂ ਦੀਆਂ ਕੀਤੀਆਂ ਮਿਹਨਤਾਂ ਦੀ ਕਦਰ ਨਾ ਪਾਈ, ਤਾਂ ਇਹ ਪੰਜਾਬ ਦੀ ਮਿੱਟੀ ਹੀ ਨਹੀਂ ਅਸੀਂ ਬਰਬਾਦ ਕਰਨ 'ਚ ਪਹਿਲੇ ਨੰਬਰ 'ਤੇ ਹੋਵਾਂਗੇ, ਬਿਮਾਰ ਹੋਵਾਂਗੇ। ਅੱਜ ਜਿਹੜਾ ਸਾਡਾ ਪੰਜਾਬ ਹੈ, ਇਹ ਜੋ ਖੇਤਾਂ ਵਿੱਚ ਕੈਮੀਕਲ ਪਾਏ ਜਾਂਦੇ ਨੇ ਉਹਨਾਂ ਵਿੱਚ ਨੰਬਰ ਵਨ ਹੈ, ਜੋ ਮੈਡੀਸਨ ਖਾਇਆ ਜਾਂਦਾ ਉਹਦੇ ਵਿੱਚ ਵੀ ਨੰਬਰ ਵਨ ਹੈ। ਜਦੋਂ ਇਸ ਤਰ੍ਹਾਂ ਦੀ ਸਥਿਤੀ ਹੁੰਦੀ ਹੈ ਤਾਂ ਇੱਕ ਉਹਦਾ ਮਤਲਬ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਂਦਾ ਵੀ ਯੋਧਿਆਂ ਦੀ ਕੌਮ ਹੁਣ ਬਿਮਾਰਾਂ ਦੀ ਕੌਮ ਬਣਦੀ ਜਾ ਰਹੀ ਹੈ। ਜਿਹੜਾ ਪੰਜਾਬ ਆ, ਪੰਜਾਬ ਦਾ ਭਵਿੱਖ ਆ ਜਿਹੜਾ ਕੋਈ ਜ਼ਿਆਦਾ ਵਧੀਆ ਨਹੀਂ ਨਜ਼ਰ ਆ ਰਿਹਾ। ਖੇਤੀ ਤੋਂ ਲੋਕ ਭੱਜ ਰਹੇ ਨੇ, ਜਦੋਂ ਕਿ ਕਾਰਪੋਰੇਟ ਹੋਰ ਘਰਾਣੇ ਖੇਤੀ ਵੱਲ ਆ ਰਹੇ ਨੇ। ਸੋ ਆਪਾਂ ਨੂੰ ਇਹ ਖੇਤੀ ਨੂੰ ਬਚਾਉਣ ਲਈ ਪਾਣੀ ਦੀ ਬੱਚਤ ਕਰਕੇ ਹੀ ਖੇਤੀ ਕਰ ਸਕਦੇ ਹਾਂ। ਸੋ ਉਹਨਾਂ ਚੀਜ਼ਾਂ ਨੂੰ ਸਮਝੇ ਜੋ ਸਾਡੇ ਬਜ਼ੁਰਗਾਂ ਨੇ ਕੀਤੀਆਂ ਸਨ। ਪਾਣੀ ਬਚਾਓ ਪੰਜਾਬ ਬਚਾਓ ਕਹਿਣ ਨਾਲ ਨਹੀਂ ਹੋਣਾ। ਜੇ ਅਸੀਂ ਪਾਣੀ ਬੱਚਤ ਕਰਕੇ ਬਿਨਾਂ ਪਾਣੀ ਦੀਆਂ, ਘੱਟ ਪਾਣੀ ਦੀਆਂ ਫਸਲਾਂ ਸਿੱਖਾਂਗੇ, ਸ਼ੁਰੂ ਕਰਾਂਗੇ, ਤਾਂ ਹੀ ਅੱਗੇ ਵਧਾਂਗੇ। ਜੇ ਅਸੀਂ ਇਹ ਸੋਚਿਆ ਵੀ ਦੱਬੀ ਚੱਲੋ, ਸਾਨੂੰ ਕੀ ਲੋੜ ਆ, ਬਟਨ ਦੱਬਿਆ ਪਾਣੀ ਉਹ ਪਾਣੀ ਹੋ ਜਾਂਦਾ, ਸੋ ਉਹਦਾ ਰਿਜ਼ਲਟ ਕੋਈ ਲੰਬਾ ਸਮਾਂ ਨਹੀਂ ਮਿਲ ਸਕਦਾ। ਸੋ ਆਪਾਂ ਨੂੰ ਸੋਚਣਾ ਚਾਹੀਦਾ ਵੀ ਪਾਣੀ ਦੀ ਬੱਚਤ ਕਿਉਂ ਕਰਨੀ ਚਾਹੀਦੀ ਹੈ, ਕਿਸਾਨਾਂ ਲਈ ਕਿਉਂ ਜ਼ਰੂਰੀ ਆ। ਜੇ ਕਿਸਾਨ ਨੇ ਪਾਣੀ ਦੀ ਬੱਚਤ ਨਾ ਕੀਤੀ ਤਾਂ ਉਹਦੇ ਕੀ ਰਿਜ਼ਲਟ ਹੋਣਗੇ, ਤਾਂ ਉਹਦੀ ਕੁਆਲਿਟੀ ਖਰਾਬ ਆ ਗਈ ਤਾਂ ਕੀ ਰਿਜ਼ਲਟ ਹੋਣਗੇ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਸਭ ਦਾ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ।